ਇਸ ਵਕਤ ਦੀ ਵੱਡੀ ਖਬਰ ਪਹਾੜੀ ਰਾਜ Himachal Pradesh ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਆਏ ਵਾਰ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਆਏ ਦਿਨ ਕੋਈ ਨਾ ਕੋਈ ਵੱਡੀ ਮੁਸੀਬਤ ਹਿਮਾਚਲ ਵਾਸੀਆਂ ਦੇ ਲਈ ਖੜੀ ਹੁੰਦੀ ਦਿਖਾਈ ਦਿੰਦੀ ਹੈ। ਲੇਕਿਨ ਅੱਜ ਫਿਰ ਤੋਂ ਕੁੱਲੂ ਦੇ ਵਿੱਚ ਕੁਦਰਤੀ ਆਫਤਾਂ ਨੇ ਲੋਕਾਂ ਦੇ ਲਈ ਜੀਣਾ ਬਹੁਤ ਮੁਸ਼ਕਲ ਕਰ ਦਿੱਤਾ ਹੈ। ਜੀ ਹਾਂ, ਸਹੀ ਸੁਣ ਰਹੇ ਹੋ ਤੁਸੀਂ, Himachal Pradesh ਦੇ ਵਿੱਚ ਮੌਨਸੂਨ ਦੀ ਬਰਸਾਤ ਦੇ ਵਿੱਚ ਤਬਾਹੀ ਰੁਕਣ ਦਾ ਨਾਮ ਨਹੀਂ ਲੈ ਰਹੀ ਹੈ। ਅੱਜ ਤੜਕਸਾਰ ਸਵੇਰੇ ਚਾਰ ਵਜੇ ਦੇ ਕਰੀਬ ਕੁੱਲੂ ਦੇ ਟਕੋਲੀ ਦੇ ਵਿੱਚ ਬੱਦਲ ਫਟ ਗਿਆ। ਇਸ ਦੇ ਨਾਲ ਟਕੋਲੀ ਸਬਜੀ ਅਤੇ ਟਕੋਲੀ ਫੋਰ ਲੇਨ ਤੇ ਫਲੱਡ ਆ ਗਿਆ। ਕੁੱਲੂ ਦੇ ਪਨਾਰਸਾ ਨਗਵਾਈ ਦੇ ਵਿੱਚ ਵੀ ਫਲੈਸ਼ ਫਲੱਡ ਦੇ ਬਾਅਦ ਚਾਰੋਂ ਤਰਫ ਮਲਬਾ ਬਿਖਰਿਆ ਹੋਇਆ ਹੈ। ਦੱਸ ਦਈਏ ਕਿ ਕੁੱਲੂ ਜ਼ਿਲ੍ਹਾ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਦਸ ਤੋਂ ਜ਼ਿਆਦਾ ਘਰਾਂ ਨੂੰ ਬੁਰੀ ਤਰ੍ਹਾਂ ਨੁਕਸਾਨ ਪਹੁੰਚਿਆ। ਕਈ ਘਰਾਂ ਦੇ ਅੰਦਰ ਮਲਬਾ ਭਰ ਗਿਆ। ਛਾਲਾਂ ਨਾਲ ਖੱਡ ਦੇ ਵਿੱਚ ਆਏ ਹੜ੍ਹ ਦੇ ਨਾਲ ਐਫਕੌਨ ਕੰਪਨੀ ਦੇ ਦਫ਼ਤਰ ਅਤੇ ਕਲੋਨੀ ਦੀ ਵੀ ਦੀਵਾਰ ਟੁੱਟ ਗਈ। ਇੱਥੇ ਕਰਮਚਾਰੀਆਂ ਨੇ ਭੱਜ ਕੇ ਜਾਨ ਬਚਾਈ। ਸਥਾਨਕ ਲੋਕਾਂ ਦੇ ਘਰਾਂ ਨੂੰ ਵੀ ਖਾਸਾ ਨੁਕਸਾਨ ਪਹੁੰਚਿਆ। ਟਕੋਲੀ, ਪਨਾਰਸਾ ਅਤੇ ਨਗਵਾਈ ਦੇ ਵਿੱਚ ਦਸ ਤੋਂ ਜ਼ਿਆਦਾ ਗੱਡੀਆਂ ਵੀ ਹੜ੍ਹ ਦੇ ਫਲੈਸ਼ ਫਲੱਡ ਦੇ ਵਿੱਚ ਰੁੜ ਗਈਆਂ। ਚੰਡੀਗੜ੍ਹ ਮਨਾਲੀ ਫੋਰ ਲੇਨ ਮੰਡੀ ਅਤੇ ਕੁੱਲੂ ਦੇ ਵਿੱਚ ਥਾਂ-ਥਾਂ ਬੰਦ ਹੋ ਗਏ। ਮੰਡੀ ਜ਼ਿਲ੍ਹਾ ਦੇ ਬਾਗੀ ਪਰਾਸ਼ਰ ਦੇ ਵਿੱਚ ਵੀ ਫਲੈਸ਼ ਫਲੱਡ ਦੇ ਨਾਲ ਭਾਰੀ ਨੁਕਸਾਨ ਦੀ ਸੂਚਨਾ ਹੈ। ਬਹਰਹਾਲ ਮੌਸਮ ਵਿਭਾਗ ਨੇ ਅੱਜ ਜ਼ਿਲ੍ਹਾ ਚੰਬਾ, ਕਾਂਗੜਾ, ਮੰਡੀ, ਸ਼ਿਮਲਾ ਅਤੇ ਸਿਰਮੌਰ ਦੇ ਵਿੱਚ ਅਤੀ ਤੋਂ ਵੀ ਅਤੀ ਜ਼ਿਆਦਾ ਬਰਸਾਤ ਦਾ ਯੈਲੋ ਅਲਰਟ ਜਾਰੀ ਕੀਤਾ ਹੈ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਇੱਕ ਦੋ ਸਥਾਨਾਂ ਤੇ ਬਹੁਤ ਭਾਰੀ ਤੋਂ ਵੀ ਭਾਰੀ ਬਰਸਾਤ ਅਤੇ ਗੜੇਮਾਰੀ ਦਾ ਵੀ ਅਨੁਮਾਨ ਜਤਾਇਆ ਗਿਆ ਹੈ। ਦੂਜੇ ਪਾਸੇ ਸਮੁੱਚੇ ਸੂਬੇ ਦੀ ਗੱਲ ਕਰੀਏ ਤਾਂ ਸੂਬੇ ਦੇ ਵਿੱਚ ਇਸ ਮੌਨਸੂਨ ਸੀਜ਼ਨ ਦੇ ਵਿੱਚ ਹੁਣ ਤੱਕ ਇਸ ਕੁਦਰਤੀ ਆਫਤ ਦਰਮਿਆਨ ਦੋ ਸੌ ਇਕਾਹਠ ਲੋਕਾਂ ਦੀ ਜਾਨ ਚਲੀ ਗਈ ਹੈ। ਇਹਨਾਂ ਵਿੱਚ ਪੈਂਤੀ ਲੋਕਾਂ ਦੀ ਜਾਨ ਹੜ੍ਹ, ਬੱਦਲ ਫਟਣ ਅਤੇ ਲੈਂਡਸਲਾਈਡ ਦੇ ਨਾਲ ਗਈ ਹੈ, ਜਦਕਿ ਛੱਤੀ ਲੋਕ ਅਜੇ ਵੀ ਲਾਪਤਾ ਹਨ। ਹੁਣ ਤੱਕ ਸਰਕਾਰੀ ਅਤੇ ਪ੍ਰਾਈਵੇਟ ਸੰਪਤੀ ਨੂੰ ਇੱਕੀ ਸੌ ਚੁਤਾਲੀ ਕਰੋੜ ਦਾ ਨੁਕਸਾਨ ਹੋ ਚੁੱਕਿਆ ਹੈ, ਜੋ ਕਿ ਬਹੁਤ ਭਾਰੀ ਨੁਕਸਾਨ ਹਿਮਾਚਲ ਦੇ ਵਿੱਚ ਮੰਨਿਆ ਜਾ ਰਿਹਾ ਹੈ। ਤਾਂ ਕੁੱਲੂ ਦੇ ਵਿੱਚ ਇੱਕ ਵਾਰ ਫਿਰ ਤੋਂ ਬੱਦਲ ਫਟਣ ਦੇ ਨਾਲ ਲੋਕਾਂ ਦਾ ਜਨਜੀਵਨ ਬੁਰੀ ਤਰ੍ਹਾਂ ਅਸਤ ਵਿਅਸਤ ਹੋ ਚੁੱਕਿਆ ਹੈ ਅਤੇ ਲੋਕ ਬੇਘਰ ਹੋ ਗਏ ਨੇ। ਫਲੈਸ਼ ਫਲੱਡ ਦਾ ਜੋ ਮਲਬਾ ਹੈ ਬਾਜ਼ਾਰਾਂ ਦੇ ਬਾਜ਼ਾਰ ਢਹਿ ਕੇ ਲੈ ਗਿਆ ਅਤੇ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰ ਗਿਆ। ਬਹਰਹਾਲ ਇਸ ਦਰਦਨਾਕ ਹਾਦਸੇ ਦੇ ਵਿੱਚ ਕਈ ਲੋਕਾਂ ਦਾ ਜਾਨੀ ਨੁਕਸਾਨ ਵੀ ਹੋਇਆ। ਸੱਚ ਕਹੂੰ ਅਦਾਰਾ ਇਸ ਘਟਨਾ ਦੇ ਵਿੱਚ ਜਾਨ ਗਵਾਉਣ ਵਾਲਿਆਂ ਦੇ ਪ੍ਰਤੀ ਸ਼ਰਧਾਂਜਲੀ ਅਰਪਿਤ ਕਰਦਾ ਹੈ ਅਤੇ ਜੋ ਲੋਕ ਇਸ ਘਟਨਾ ਦੇ ਵਿੱਚ ਅਜੇ ਵੀ ਲਾਪਤਾ ਹਨ ਜਾਂ ਜ਼ਖਮੀ ਹਨ, ਉਹਨਾਂ ਦੀ ਜਲਦ ਸਿਹਤਯਾਬੀ ਦੇ ਲਈ ਪ੍ਰਮਾਤਮਾ ਅੱਗੇ ਦੁਆ ਕਰਦਾ ਹੈ।